ਅਵਾਰਾ ਕੁੱਤਿਆਂ ਨੇ ਲਈ 80 ਸਾਲਾਂ ਬਜ਼ੁਰਗ ਦੀ ਜਾਨ, ਨੋਚ-ਨੋਚ ਖਾ ਗਏ ਸਰੀਰ। ਸੂਬੇ ਵਿੱਚ ਅਵਾਰਾ ਕੁੱਤਿਆਂ ਦੇ ਵੱਢਣ ਦੇ ਨਾਲ ਹਰ ਰੋਜ਼ ਕੀਮਤੀ ਜਾਨਾਂ ਜਾ ਰਹੀਆਂ ਨੇ। ਇਸ ਤਰ੍ਹਾਂ ਦੀ ਘਟਨਾ ਵਾਪਰੀ ਨਾਭਾ ਬਲਾਕ ਦੇ ਪਿੰਡ ਸੋਜਾ 'ਚ, ਜਿੱਥੇ ਅਵਾਰਾ ਕੁੱਤਿਆਂ ਨੇ 80 ਸਾਲਾਂ ਬਜ਼ੁਰਗ ਕਿਸਾਨ ਜੀਤ ਸਿੰਘ ਨੂੰ ਖੇਤਾਂ ਦੇ ਵਿੱਚ ਨੋਚ-ਨੋਚ ਕੇ ਖਾ ਲਿਆ ਤੇ ਮੌਕੇ ਤੇ ਹੀ ਬਜ਼ੁਰਗ ਦੀ ਮੌਤ ਹੋ ਗਈ। ਜਦੋਂ ਬਜ਼ੁਰਗ ਦੇ ਪਰਿਵਾਰ ਵੱਲੋਂ ਖੇਤਾਂ ਦੇ ਵਿੱਚ ਲਾਸ਼ ਵੇਖੀ ਗਈ ਤਾਂ ਕੁੱਤੇ ਉਸ ਨੂੰ ਨੋਚ-ਨੋਚ ਕੇ ਖਾ ਰਹੇ ਸਨ ਤੇ ਲਾਸ਼ ਵੇਖਣ ਯੋਗ ਵੀ ਨਹੀਂ ਸੀ। ਪੀੜਤ ਪਰਿਵਾਰ ਨੇ ਰੋਂਦੇ ਕੁਰਲਾਉਂਦੇ ਕਿਹਾ ਕਿ ਬਜ਼ੁਰਗ ਦਾ ਪਰਿਵਾਰ ਨੂੰ ਬਹੁਤ ਸਹਾਰਾ ਸੀ ਅਤੇ ਖੇਤਾਂ ਵਿੱਚ ਸਵੇਰੇ ਹੀ ਚਲੇ ਜਾਂਦੇ ਸੀ ਤੇ ਸ਼ਾਮ ਨੂੰ ਘਰ ਆਉਂਦੇ ਸੀ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਮੌਕੇ ਬਜ਼ੁਰਗ ਕਿਸਾਨ ਦੇ ਬੇਟੇ ਸੁਖਵਿੰਦਰ ਸਿੰਘ ਨੇ ਰੋਂਦੇ ਹੋਏ ਦੱਸਿਆ ਕਿ ਮੇਰੇ ਪਿਤਾ ਦਾ ਮੈਨੂੰ ਬਹੁਤ ਵੱਡਾ ਸਹਾਰਾ ਸੀ, ਜੋ ਖੇਤਾਂ ਵਿੱਚ ਫਸਲ ਦੀ ਰਾਖੀ ਕਰਦੇ ਸਨ। ਪਿਛਲੇ ਸਾਲ ਮੇਰੇ ਭਰਾ ਦੀ ਮੌਤ ਹੋ ਗਈ ਸੀ ਤੇ ਕੁਝ ਅਵਾਰਾ ਕੁੱਤਿਆਂ ਵੱਲੋਂ ਮੇਰੇ ਪਿਤਾ ਨੂੰ ਨੋਚ-ਨੋਚ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ। ਇਸ ਮੌਕੇ ਪਿੰਡ ਦੀ ਪੰਚਾਇਤ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅਵਾਰਾ ਕੁੱਤਿਆਂ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਉਹਨਾਂ ਕਿਹਾ ਹੈ ਕਿ ਸਾਡੇ ਇਲਾਕੇ ਦੇ ਵਿੱਚ ਤੀਜੀ ਘਟਨਾ।
ਜੀ ਕੁੱਤੇ ਉੱਥੇ ਚਿੰਬੜੇ ਹੋਏ ਤੇ ਜੀ ਨਾਲ ਲੱਗੇ, ਉਹ ਹੁਣ ਆ ਕੇ ਜਾ ਕੇ ਛੜਾਇਆ ਜੀ। ਹੁਣ ਵੀ ਉੱਥੇ ਕੁੱਤੇ ਖਿੱਚ ਰਹੇ ਤੇ ਜੀ ਇਹਨੂੰ।
ਕਿੰਨੇ ਕੁੱਤੇ ਸੀ?
ਚਾਰ ਪੰਜ ਕੁੱਤੇ ਤੇ ਜੀ।
ਇਹ ਬਜ਼ੁਰਗ ਇੱਥੇ ਹੀ ਰਹਿੰਦੇ ਸੀ?
ਖੇਚੇ ਰਹਿੰਦੇ ਤੇ ਜੀ, ਖੇਤ ਤੋਂ ਹੀ ਸ਼ਾਮ ਨੂੰ ਰੋਟੀ ਖਾ ਕੇ ਉਰੇ ਆ ਕੇ ਪੈ ਜਾਂਦੇ ਤੇ ਜੀ ਇਹ।
ਅੱਛਾ, ਖੇਤ 'ਚ ਰਹਿੰਦੇ।
ਹਾਂ ਜੀ।
ਕਿੰਨੇ ਕੁ ਅਵਾਰਾ ਕੁੱਤੇ ਨੇ ਇਲਾਕੇ ਵਿੱਚ ਤੁਹਾਡੇ ਪਿੰਡਾਂ 'ਚ?
ਕੁੱਤੇ ਤਾਂ ਬਹੁਤ ਨੇ ਜੀ ਅਵਾਰਾ।
ਕੀ ਮੰਗ ਕਰਦੇ ਹੋ?
ਇਹਨਾਂ ਦਾ ਕੋਈ ਪ੍ਰਬੰਧ ਹੋਣਾ ਚਾਹੀਦਾ ਜੀ। ਹਰੇਕ ਬੰਦੇ ਨੂੰ ਪੈਂਦੇ ਨੇ। ਪਹਿਲਾਂ ਪਿਛਲੇ ਆਪਣੇ ਥੋੜੇ ਦਿਨਾਂ 'ਚ ਇੱਥੇ ਬਰਛਟ ਪਿੰਡ ਵੀ ਮੁੰਡਾ ਖਾ ਲਿਆ ਕੁੱਤਿਆਂ ਨੇ, ਇੱਕ ਕੱਲੇ ਮਾਜਰੇ ਵੀ ਵੱਢ ਲਿਆ ਜੀ ਬੰਦਾ।
ਕੀ ਮੰਗ ਕਰਦੇ ਹੋ?
ਇਹਦਾ ਕੋਈ ਹੱਲ ਹੋਣਾ ਚਾਹੀਦਾ ਜੀ।
ਕੋਈ ਖੇਤ 'ਚ ਰਹਿੰਦੇ ਤੇ ਨਜ਼ਦੀਕ ਅਸੀਂ ਬਰਸੀਨ ਭਰਨ ਗਏ ਤੇ ਉੱਥੇ ਖਿੱਚ ਕੇ ਖਾਸੀ ਦੂਰ ਲਈ ਫਿਰਦੇ ਤੇ ਜੀ। ਜਦੋਂ ਸਾਨੇ ਦੇਖਿਆ ਵੀ ਖਾਧਾ ਪਿਆ ਤੀ ਕੁੱਤਿਆਂ ਦਾ।
ਖਾ ਗਏ ਸੀ ਕੁੱਤੇ?
ਹਾਂ ਜੀ ਹਾਂ।
ਕਿੰਨੀ ਕੁ ਉਮਰ ਸੀ ਤੁਹਾਡੇ?
85 ਸਾਲ ਦੀ ਉਮਰ ਸੀ ਜੀ।
ਕਿੰਨੇ ਭੈਣ ਭਾਈ ਹੋ?
ਇਕੱਲਾ ਹੀ ਹੈ ਜੀ, ਬੜਾ ਭਾਈ ਤੇ ਉਹਦੀ ਡੈਥ ਹੋ ਗਈ।
ਤੇ ਖੇਤ 'ਚ ਰਹਿੰਦੇ ਫਾਦਰ ਸਾਹਿਬ?
ਹਾਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਜੀ ਬਸ ਇਨਸਾਫ ਚਾਹੀਦਾ ਵੀ ਗਾਹਾਂ ਵਾਸਤੇ ਵੀ ਇਹੋ ਜਿਹਾ ਨੁਕਸਾਨ ਨਾ ਹੋਵੇ।
ਪਹਿਲਾਂ ਵੀ ਹੋਏ ਨੇ ਇਹੋ ਜਿਹੇ ਹਾਦਸੇ?
ਬਹੁਤ ਜ਼ਿਆਦਾ ਸੀ, ਖੇਤ 'ਚ ਸਾਰੀ ਰਾਖੀ ਹੁੰਦੀ ਸੀ, ਸਾਰੀ ਰਾਖੀ।
ਇਹ ਜੀ ਪ੍ਰਸ਼ਾਸਨ ਨੂੰ ਆਪ ਹੀ ਚਾਹੀਦਾ ਜੀ ਇਸ ਵਾਸਤੇ ਪਿੰਡਾਂ ਦੇ ਵਿੱਚ ਇਹ ਕੁੱਤਿਆਂ ਦੀ ਅਵਾਰਾਗਰਦੀ, ਡੰਗਰਾਂ ਦੀ ਅਵਾਰਾਗਰਦੀ, ਜਿਨ੍ਹਾਂ ਨੇ ਕਾਫੀ ਸਾਡੇ ਏਰੀਏ ਦੇ ਵਿੱਚ ਪਿਛਲੇ ਹਫਤੇ ਬਰਸਟ ਪਿੰਡ ਦੇ ਵਿੱਚ ਬੱਚਾ ਦੀ ਡੈਥ ਹੋ ਗਈ। ਫਿਰ ਸਾਡੇ ਨਾਲ ਕੱਲੇ ਮਾਜਰਾ ਪਿੰਡ ਆ ਜੀ, ਉੱਥੇ ਉਹਨੂੰ ਖੇਤ 'ਚ ਕੰਮ ਕਰਦੇ ਨੂੰ ਪੈ ਗਏ। ਅੱਜ ਸਾਡੇ ਸੌਜੇ ਪਿੰਡ ਦਾ ਹੀ ਜੀਤ ਸਿੰਘ, ਜਿਹੜਾ ਆਪਣੀ ਮੋਟਰ ਤੇ ਸਵੇਰ ਸ਼ਾਮ ਜਾ ਕੇ ਰੋਟੀ ਖਾ ਕੇ ਵਾਪਸ ਇੱਥੇ ਆ ਜਾਂਦਾ ਸੀ ਤੇ ਇੱਥੇ ਹੀ ਰਹਿੰਦਾ ਸੀਗਾ, ਉਹ ਆ ਕੇ ਆਪਣੇ ਖੇਤ ਦੇ ਵਿੱਚ ਮੋਟਰ ਤੇ ਬੈਠਾ ਸੀਗਾ। ਇਹਨਾਂ ਨੇ ਆ ਕੇ ਕੁੱਤਿਆਂ ਨੇ ਪੰਜ ਛੇ ਨੇ ਘੜੀਸ ਕੇ ਕਣਕ ਦੇ ਵਿੱਚ ਲੈ ਗਏ ਪਰ ਖਾ ਲਿਆ ਜੀ, ਤਕਰੀਬਨ ਉਹਦੀ ਮੌਕੇ ਤੇ ਡੈਥ ਹੋ ਗਈ।
ਨਾਭਾ ਤੋਂ ਰਾਹੁਲ ਖੁਰਾਣਾ ਦੀ ਰਿਪੋਰਟ।